ਆਹ ਦੇਖ ਲਓ ਬਈ, ਇਹ ਵੱਢ ਕੇ ਚਰੀ ਸੁਕਾ ਲੈਂਦੇ ਨੇ, ਫਿਰ ਭਰ ਭਰ ਕੇ ਟਰਾਲੀਆਂ ਢੇਰ ਲਾ ਲੈਂਦੇ ਨੇ ਘਰੇ ਲਿਜਾ ਕੇ, ਕਿਤੇ ਵੀ ਲਾ ਲਓ। ਐਵੇਂ ਬੰਨ ਰੱਖਿਆ ਭਰੋਟੇ ਛੋਟੇ ਛੋਟੇ, ਐਂ ਪਾਉਂਦੇ ਨੇ ਇਹਨਾਂ ਨੂੰ ਸਾਬਤੀ, ਬਸ ਸੁੱਕ ਗਏ ਜਦ ਐਂ ਡਿੱਗੀ ਜਾਂਦੇ ਰਹਿੰਦੇ ਨੇ। ਐਂ ਵੱਢ ਕੇ ਰੱਖ ਰੱਖਿਆ ਦੇਖੋ ਸਾਰਾ। ਆਹ ਲਵੇ ਗਵਾਰਾ, ਗਵਾਰਾ, ਗਵਾਰੇ ਦੀਆਂ ਫਲੀਆਂ ਖਾਂਦੇ ਨੇ ਲੋਕ ਪੰਜਾਬ 'ਚ ਬੜੇ ਸਵਾਦ ਨਾਲ। ਆਹ ਦੇਖ ਲਓ ਬਈ, ਉਰੇ ਗਵਾਰਾ ਵਾਧੂ ਹੁੰਦਾ ਰਾਜਸਥਾਨ ਦੇ ਵਿੱਚ। ਆ ਵੱਢ ਵੱਢ ਕੇ ਧਰੀ ਜਾਂਦੇ ਨੇ ਮੱਕੀ, ਚਰੀ ਸੋਰੀ। ਟਰੈਕਟਰ ਜਿਹੇ ਨਾਲ ਵਢਾਉਂਦੇ ਨੇ, ਮਸ਼ੀਨਾਂ ਮਸ਼ੀਨ 'ਚ ਲੱਗੀ ਹੁੰਦੀ ਮੂਹਰੇ ਰੀਪਰ ਜਿਹਾ। ਆਲੇ ਦੁਆਲੇ ਤਾਰਬੰਦੀ ਕਰ ਰੱਖੀ ਆ। ਆਹ ਢੇਰ ਲਾ ਲੈਂਦੇ ਨੇ ਐਵੇਂ, ਘਰੇ ਲਿਜਾਈ ਜਾਂਦੇ ਰਹਿੰਦੇ ਨੇ, ਫਿਰ ਲੱਗੇ ਰਹਿੰਦੇ ਨੇ ਕੰਮਾਂ ਕਾਰਾਂ 'ਚ ਹੌਲੀ ਹੌਲੀ।